ਦਾ ਇਨਸਾਨ ਹੈਗਾ ਵਾ। ਹਾਏ ਹਾਏ, ਮੇਰਾ ਹੀ ਭਰਾ ਵਾ, ਇੱਕੋ ਖੂਨ ਅਸੀਂ, ਤੇ ਕਿੰਨਾ ਫਰਕ ਹੈ ਸਾਡੇ 'ਚ। ਮੈਂ ਮਰ ਮਰ ਜਾਂਦੀ ਆ ਇੱਥੇ ਬੈਠੀ, ਫੇਰ ਉਹਦਾ ਸੋਚਣ ਨਹੀਂ ਆ। ਹੁਣ ਫੇਰ ਉਹਦੀ ਸੱਸ ਉੱਥੇ ਡੇਰੇ ਪਾਏਗੀ, ਕਰੇ ਕੀ ਕੁਛ ਕਰੇਗੀ। ਉੱਤੋਂ ਕਹਿੰਦਾ ਮੇਰਾ ਸੱਤਰ ਲੱਖ ਦਾ ਨੁਕਸਾਨ ਹੋ ਗਿਆ, ਸਾਰਾ ਸਾਰ ਇਲਜ਼ਾਮ ਇਹਨਾਂ ਤੇ ਗਲਤ ਲਾਇਆ। ਕਹਿੰਦੇ ਆਪ ਪਿੱਛੇ ਹੋਇਆ, ਸੈਨ ਇਹਨੇ ਕੀਤੇ ਕਿ ਮੈਂ ਭਾਈਵਾਲੀ ਨਹੀਂ ਪਾਣੀ। ਕਹਿੰਦਾ ਮੇਰੀ ਸ਼ਰਾਫਤ ਵੇਖ, ਜਦ ਤੱਕ ਬਿਜ਼ਨਸ ਨੂੰ ਖਤਮ ਨਾ ਨਾ ਕੀਤਾ ਜਾਵੇ, ਜਿਹੜਾ ਵੀ ਚੈਪਟਰ ਸ਼ੁਰੂ ਕੀਤਾ ਹੋਵੇ, ਤਦ ਤੱਕ ਅਸੀਂ ਪੈਸੇ ਬਾਹਰ ਨਹੀਂ ਕੱਢੀਦੇ। ਮੈਂ ਫੇਰ ਵੀ ਕਿ ਚੱਲ ਕੋਈ ਨਹੀਂ, ਮੇਰਾ ਯਾਰ ਦੋਸਤ ਹੈ, ਮੇਰਾ ਸਾਲਾ ਹੈ, ਮੈਂ ਪਹਿਲਾਂ ਪੈਸੇ ਕੱਢ ਕੇ ਆਪਣੇ ਅਕਾਊਂਟ 'ਚ ਕਹਿੰਦੇ ਕੱਢ ਕੇ ਇਹਦੇ ਹੱਥ ਸੱਤਰ ਲੱਖ ਰੁਪਇਆ ਫੜਾਇਆ। ਚੱਲ ਇਹਨੇ ਜਿੱਥੇ ਜਿੱਥੇ ਫੜਿਆ ਉੱਥੇ ਦੇ ਦਿੱਤਾ, ਇਹਨੂੰ ਘਾਟਾ ਵੀ ਪਿਆ, ਪੈਸਿਆਂ ਦਾ ਘਾਟਾ ਵੀ ਪਿਆ। ਦੇਖੋ ਮੰਮੀ, ਜਦੋਂ ਕੰਮ ਸ਼ੁਰੂ ਕਰੋ ਉਦੋਂ ਪੈਸੇ ਲੱਗਦੇ ਨੇ, ਜੇ ਕੰਮ ਵਿੱਚੋਂ ਬੰਦ ਕਰੋਗੇ ਤਾਂ ਨੁਕਸਾਨ ਵੀ ਤਾਂ ਹੋਣੇ ਆ।
ਹਾਂ, ਘਾਟਾ ਹੀ ਪੈਣਾ।
ਤੇ ਨੁਕਸਾਨ ਤਾਂ ਤੂੰ ਆਪ ਕੀਤਾ, ਤੂੰ ਮੇਰੇ ਬੰਦੇ ਤੇ ਕਿਉਂ ਲਾਉਂਦੇ ਇਲਜ਼ਾਮ?
ਪੁੱਤ ਐਵੇਂ ਥੋੜੀ ਆਂਦੇ, ਜਿਹੜੀ ਕਲੇ ਹੁੰਦੀ ਨਾ ਉਹ ਬੜੀ ਮਾੜੀ ਹੁੰਦੀ ਹੈ ਅੰਜੂ, ਘਰ ਚ ਹੋਵੇ, ਕਿਤੇ ਵੀ ਹੋਵੇ, ਕਾਰੋਬਾਰ ਚ ਹੋਵੇ, ਸਾਰਾ ਹੀ ਇਹ ਭਾਂਡਾ ਉਹਨੇ ਤੇ ਸਾਗਰ ਦੇ ਸਿਰ ਤੇ ਹੀ ਭੰਨਤਾ ਵਾ।
ਸਿਮਰਤ ਤੇ ਆਂਦੀ ਮੰਮੀ ਗੱਲ, ਤੂੰ ਸਿਆਣੀ ਬਿਆਣੀ ਆ, ਪੜ੍ਹੀ ਲਿਖੀ ਆ, ਸ਼ਹਿਰ ਚ ਰਹਿੰਦੀ ਸ਼ੁਰੂ ਤੋਂ, ਤੈਨੂੰ ਸਮਝ ਹੋਣੀ ਚਾਹੀਦੀ ਹੈ ਜੇ ਕਿਸੇ ਚੰਗੇ ਬੰਦੇ ਨਾਲ ਕਾਰੋਬਾਰ ਸੈੱਟ ਹੁੰਦੇ ਆ। ਲੋਕੀ ਕਹਿੰਦੇ ਨੇ ਕਾਰੋਬਾਰ ਵਾਲਿਆਂ ਨਾਲ ਰਿਸ਼ਤੇਦਾਰੀਆਂ ਪਾ ਲਈਏ ਤੇ ਚਲੋ ਅੱਗੋਂ ਚੜਾਈਆਂ ਵੱਧਦੀਆਂ ਨੇ। ਇਹ ਉਲਟਾ ਰੋਂਦੇ ਨੇ ਬਹਿ ਕੇ ਦੋਨੋਂ। ਦੱਸ ਕਿਹੜੇ ਗੱਲੋਂ ਮਾੜੇ ਹੈਗੇ ਨੇ? ਨਾ ਉਹ ਕੋਈ ਮਾੜੀ ਗੱਲ ਕਰਦੇ ਨੇ, ਨਾ ਕੁਛ ਕਹਿੰਦੇ ਨੇ। ਪਰ ਮੇਰੇ ਮਨ 'ਚ ਜਿਹੜੀ ਗੱਲ ਹੈਗੀ ਨਾ, ਇੱਕ ਵਾਰੀ ਜਾ ਕੇ ਮੰਮੀ ਮੈਂ ਇਹਦੇ ਨਾਲ ਕਲੀਅਰ ਕਰਨੀ ਆ ਕਿ ਤੂੰ ਕਾਹਦਾ ਸ਼ਾਹੂਕਾਰ ਹੈ, ਕਾਹਦਾ ਇੰਨਾ ਵੱਡਾ ਬੰਦਾ ਫਿਰਦਾ ਹੈ। ਜਿਸ ਮਾਂ ਦੀ ਕੁੱਖ ਨੇ ਤੈਨੂੰ ਜਨਮ ਦਿੱਤਾ ਵੈ, ਜਿਹਦੀ ਬਦੌਲਤ ਤੂੰ ਇਸ ਦੁਨੀਆ 'ਚ ਆਇਆ ਵੈਂ, ਤੂੰ ਖਲੋਤਾ ਹੈ, ਪੜ੍ਹਿਆ ਲਿਖਿਆ ਗਿਆ ਵੈਂ, ਤੂੰ ਉਹਨਾਂ ਨੂੰ ਥੱਲੇ ਸੁੱਟ ਕੇ ਤਾਂ ਆਪਣੇ ਸਹੁਰਿਆਂ ਨੂੰ ਤਾਂ ਆਪਣੀ ਜਨਾਨੀ ਨੂੰ ਗਾਂਹ ਲਾਇਆ ਹੋਇਆ। ਮੈਂ ਜਾਣਾ ਮੰਮੀ।
ਪੁੱਤ ਜਾ ਭਾਵੇਂ ਨਾ ਜਾ, ਜਿਹੜਾ ਵਕਤ ਹੁੰਦਾ ਨਾ ਇਹ ਬੜਾ ਬਲਵਾਨ ਹੁੰਦਾ। ਜਦੋਂ ਵਕਤ ਆਏਗਾ ਨਾ ਕਿਸੇ ਦਿਨ ਨੂੰ ਤੇ ਆਪੇ ਸੋਚੇਗਾ ਮੇਰਾ ਮਾਂ ਪਿਓ ਭੈਣ ਵੀ ਕੀ ਚੀਜ਼ ਸੀਗੇ।
ਦੇਖੋ ਮੰਮੀ, ਮੈਂ ਵਕਤ ਦੀ ਉਡੀਕ 'ਚ ਨਹੀਂ ਰਹਿਣਾ। ਜਿਹੜਾ ਸਮਾਂ ਜਦੋਂ ਆਏਗਾ ਉਦੋਂ ਤੇ ਆਏਗਾ, ਪਰ ਕਦੀ ਕਦੀ ਕੁਝ ਚੀਜ਼ਾਂ ਲਈ ਨਾ ਰੱਬ ਨੇ ਸਾਨੂੰ ਆਪ ਹੀ ਖੜਿਆ ਕੀਤਾ ਹੁੰਦਾ ਕਿ ਤੁਰ ਬੰਦਿਆ ਤੈਨੂੰ ਲੱਤਾਂ ਦਿੱਤੀਆਂ, ਕਰ ਬੰਦਿਆ ਤੈਨੂੰ ਹੱਥ ਦਿੱਤੇ ਆ, ਸੋਚ ਬੰਦਿਆ ਤੈਨੂੰ ਦਿਮਾਗ ਦਿੱਤਾ। ਮਾੜਾ ਨਾ ਕਰਮ ਕਿਸੇ ਨਾਲ ਕਰੀ ਤੇ ਧੱਕਾ ਵੀ ਨਾ ਕਿਸੇ ਨਾਲ ਕਰੀ। ਮੈਂ ਨਾ ਮਾੜਾ ਕਰਮ ਕਰਨ ਚੱਲੀ ਆ, ਨਾ ਮੈਂ ਧੱਕਾ ਕਰਨ ਚੱਲੀ ਆ, ਮੈਂ ਸਿਰਫ ਉਹਨੂੰ ਚੇਤੇ ਕਰਾਉਣ ਚੱਲੀ ਆ ਕਿ ਜਦੋਂ ਤੈਨੂੰ ਲੋੜ ਸੀ ਕਿਸੇ ਦੀ ਉਦੋਂ ਤੂੰ ਨਾਲ ਖਲੋਤਾ ਰਿਹਾ। ਮੈਂ ਅੱਜ ਤੇਰੇ ਪੈਰ ਪੱਕੇ ਹੋ ਗਏ ਤੇ ਤੂੰ ਕਹਿੰਦਾ ਮੈਂ ਹੈ ਕੌਣ ਹੋ ਤੁਸੀਂ? ਇਹ ਗੱਲ ਗਲਤ ਹੈਗੀ ਹੈ।
ਜਠਾਣੀ ਮੇਰੀ ਤੇ ਹੁਣ ਚਲ ਗਈ ਤਿੰਨ ਚਾਰ ਦਿਨਾਂ ਵਾਸਤੇ। ਵੇਖੋ ਤਿੰਨ ਚਾਰ ਦਿਨ ਲਾਂਦੀ ਜਾਂ ਕਿੰਨੇ ਦਿਨ ਲਾਂਦੀ। ਅਗਲੀ ਗਈ ਆਪਣੇ ਘਰ ਵਾਲੇ ਨਾਲ, ਬੱਝੀ ਤੇ ਪਈ ਸੀ। ਉਹਨੂੰ ਵੀ ਰਾਹਤ ਹੋਈ ਕਿ ਚੱਲ ਘਰ 'ਚ ਕੋਈ ਆਇਆ ਸਾਂਭਣ ਵਾਲਾ। ਰੀਆ ਹੁਣ ਗਈ ਹੈ, ਸ਼ਾਮ ਤੱਕ ਆਏ ਨਾ ਰੀਆ ਨੇ। ਮੈਂ ਇੱਕ ਵਾਰੀ ਨਾ ਸੇਵਕ ਵੱਲ ਹੋਵਾਂ, ਉਹਨੇ ਮੈਨੂੰ ਕਿਹਾ ਨਾ ਇਸ ਦਲੀਜ ਨਾ ਚੜੀ, ਪਰ ਇੱਕ ਵਾਰੀ ਉਹਦੀ ਦਲੀਜ ਚੜ੍ਹਨਾ ਜ਼ਰੂਰ ਹੈ।
ਅੰਜੂ, ਐਵੇਂ ਮੰਦਾ ਚੰਗਾ ਬੋਲੇਗਾ, ਫੇਰ ਐਵੇਂ ਤੇਰਾ ਮਨ ਦੁਖੀ ਹੋਏਗਾ।
ਕੋਈ ਗੱਲ ਨਹੀਂ ਮੰਮੀ, ਮੰਦਾ ਤੇ ਚੰਗਾ ਇਹੀ ਤਾਂ ਪੁੱਛਣਾ ਜਾ ਕੇ ਕਿ ਕੀ ਤੂੰ ਬੋਲ ਸਕਦਾ। ਮੈਂ ਬੰਦਾ ਬੋਲਣ ਜੋਗਾ ਉਦੋਂ ਹੀ ਹੁੰਦਾ ਨਾ ਜਦੋਂ ਮੂੰਹ 'ਚ ਦੰਦ ਆ ਜਾਂਦੇ ਨੇ, ਤੇ ਜਦੋਂ ਦੰਦ ਨਹੀਂ ਸੀਗੇ ਉਦੋਂ ਇਹੀ ਅੰਜੂ ਚੰਗੀ ਲੱਗਦੀ ਸੀ, ਇਹੀ ਮਾਂ ਚੰਗੀ ਲੱਗਦੀ ਸੀ। ਇਹ ਲੋਕਾਂ ਦੀ ਫਿਤਰਤ ਹੈਗੀ ਮੰਮੀ, ਜਦੋਂ ਉਹਨਾਂ ਦੇ ਪੱਲੇ ਕੁਛ ਨਾ ਨਾ ਹੋਵੇ, ਸੂਝ-ਬੂਝ ਨਾ ਹੋਵੇ, ਕੋਈ ਕੰਮ ਕਰਨ ਦਾ ਤਰੀਕਾ ਨਾ ਹੋਵੇ, ਜਾਂ ਉਹਨਾਂ ਕੋਲ ਕੋਈ ਪੈਰ ਰੱਖਣ ਨੂੰ ਜਗ੍ਹਾ ਨਾ ਹੋਵੇ, ਫਿਰ ਉਹ ਆਸਰਾ ਭਾਲਦੇ ਨੇ। ਜਦੋਂ ਉਹਨਾਂ ਨੂੰ ਆਸਰਾ ਮਿਲ ਜਾਂਦਾ ਨਾ, ਫਿਰ ਉਹ ਖਲੋ ਜਾਂਦੇ ਨੇ, ਫਿਰ ਉਹ ਆਪਣੀਆਂ ਛੱਤਾਂ ਪਾਉਣੀਆਂ ਸ਼ੁਰੂ ਕਰ ਦਿੰਦੇ ਨੇ। ਉਹ ਛੱਤ ਤੇ ਜਾ ਕੇ ਨਾ ਆਪਣਾ ਬਸੇਰਾ ਸ਼ੁਰੂ ਕਰ ਦਿੰਦੇ ਨੇ। ਜਿੰਨੇ ਆਸਰਾ ਦਿੱਤਾ ਹੋਏਗਾ, ਜਿੰਨੇ ਉਹਨੇ ਛੱਤ ਪਾ ਕੇ ਦਿੱਤੀ ਹੋਏਗੀ, ਉਹਦੇ ਨਾਲ ਨਹੀਂ ਤੁਰਨਗੇ, ਹੰਕਾਰਤਾ ਵਿਖਾਣਗੇ। ਅੱਗੋਂ ਕਹਿ ਦੇਣਗੇ ਸਾਨੂੰ ਕਿਸੇ ਨੇ ਖਰੀਦਿਆ ਥੋੜੀ ਹੈ, ਅਸੀਂ ਕਿਸੇ ਨੂੰ ਕੀ ਜਾਣਦੇ ਆ, ਅਸੀਂ ਸਭ ਕੁਝ ਆਪ ਹੀ ਕੀਤਾ ਵੈ।
ਹਾਂ,
ਅੱਜ ਉਹ ਚੀਜ਼ ਦਾ ਜਵਾਬ ਦੇਣ ਜਾਣਾ ਮੈਂ। ਤੁਸੀਂ ਪਿੱਛੇ ਘਰ ਦਾ ਧਿਆਨ ਰੱਖਣਾ।
ਉਹ ਤਾਂ ਪੁੱਤ ਮੈਂ ਰੱਖਾਂਗੀ।
ਰਸੋਈ ਖੁੱਲੀ, ਸਭ ਕੁਝ ਪਿਆ, ਜੋ ਤੁਹਾਡਾ ਦਿਲ ਕਰੇ ਬਣਾ ਕੇ ਖਾਇਓ, ਠੀਕ ਹੈ? ਉਂਝ ਸਬਜ਼ੀ ਬਣੀ ਹੋਈ, ਰਾਜਮਾ ਬਣੇ ਹੋਏ ਨੇ। ਆਏ ਨਾ ਨੇ ਪੰਜ ਵਜੇ ਤੱਕ ਆਏ ਨਾ ਰੀਆ ਨੇ, ਠੀਕ ਹੈ? ਮੈਂ ਉਸ ਤੋਂ ਪਹਿਲਾਂ ਹੀ ਆ ਜਾਵਾਂਗੀ ਤੇ ਪਾਪਾ ਲੇਟ ਆਣਗੇ, ਇਹਨਾਂ ਦੇ ਨਾਲ ਗਏ ਹੋਏ ਨਾ।
ਠੀਕ।
ਤੇ ਜੇ ਤੇ ਉੱਥੋਂ ਦਾ ਹੋ ਗਿਆ ਠੀਕ ਹੈ, ਨਹੀਂ ਤੇ ਮੰਮੀ ਇਹ ਮੈਨੂੰ ਦੱਸਣ ਦੇ ਸੀ, ਇਹਨਾਂ ਦਾ ਨਾ ਸੱਠ ਕੁ ਗਜ ਦਾ ਪਲਾਟ ਹੈਗਾ ਛੋਟਾ ਜਿਹਾ, ਇਹ ਸ਼ਹਿਰ 'ਚ ਹੀ ਹੈਗਾ, ਲਾਗੇ ਹੀ ਹੈਗਾ ਵੈ। ਇੱਕ ਕਮਰਾ ਬਸ ਪਿਆ ਹੋਇਆ ਵਾ ਪਲਾਟ 'ਚ, ਬਾਕੀ ਸਾਰਾ ਬਣਨ ਵਾਲਾ। ਜੇ ਤੁਸੀਂ ਗੁੱਸਾ ਨਾ ਕਰੋ, ਮਾਪੇ ਤੇ ਸਦਾ ਧੀਆਂ ਪੁੱਤ ਨੂੰ ਮੰਮੀ ਦਿੰਦੇ ਨੇ। ਇਹ ਕਰਮ ਨੇ ਧੀਆਂ ਪੁੱਤ ਦੇ ਜਿਹੜੇ ਮਾਂ-ਬਾਪ ਨੂੰ ਵੀ ਕਦੀ ਦੇ ਦੇਣ। ਜੇ ਉਹ ਤੁਹਾਨੂੰ ਅਸੀਂ ਛੱਤ ਦੀਏ, ਥੋੜਾ ਜਿਹਾ ਬਣਾ ਦਈਏ, ਤੁਸੀਂ ਆਰਾਮ ਨਾਲ ਬੇ ਮਤਲਬ ਨਾ ਬਿਲਕੁਲ ਬੇਫਿਕਰ ਹੋ ਕੇ ਰਹੋਗੇ। ਤੁਹਾਨੂੰ ਇਹ ਤਾਂ ਨਹੀਂ ਆਏਗਾ ਹਾਏ ਹਾਏ ਮੈਂ ਧੀ ਘਰ ਬੈਠੀ, ਹਾਏ ਹਾਏ ਇਹ ਤਾਂ। ਮੈਂ ਵੀ ਇਹ ਚੀਜ਼ ਨੂੰ ਮਹਿਸੂਸ ਕਰਦੀ ਕਿ ਤੁਸੀਂ ਕੀ ਕਰਦੇ ਹੋ। ਤੇ ਤੁਸੀਂ ਡੈਡੀ ਨਾਲ ਭਾਵੇਂ ਉੱਥੇ ਆਰਾਮ ਨਾਲ ਰਹਿ ਲਿਆ ਕਰਨਾ, ਮੈਂ ਵੀ ਸਕੂਨ ਚ ਰਵਾਂਗੀ, ਚੱਲ ਮੇਰੀ ਮਾਂ ਆਰਾਮ ਨਾਲ ਰਹਿੰਦੀ ਪਈ ਹੈ। ਕੋਈ ਐਡੀ ਗੱਲ ਨਹੀਂ, ਮਨ ਨਹੀਂ ਭਰਨਾ ਮੰਮੀ। ਮੈਨੂੰ ਪਤਾ ਤੁਹਾਨੂੰ ਸੇਵਕ ਵੱਲੋਂ ਬਹੁਤ ਹੁੰਦਾ ਪਿਆ, ਪਰ ਸੇਵਕ ਨੂੰ ਵੀ ਜਾ ਕੇ ਨਾ ਇੱਕ ਵਾਰੀ ਸ਼ੀਸ਼ਾ ਵਿਖਾਉਣਾ ਬਹੁਤ ਜ਼ਰੂਰੀ ਹੈ।
ਨਹੀਂ ਪੁੱਤ, ਮੇਰੀ ਤੇ ਮਹਾਰਾਜ ਅੱਗੇ ਅਰਦਾਸ ਹੈ, ਮੇਰਾ ਪੁੱਤ ਜ਼ਰੂਰ ਪਰਤੇਗਾ, ਕਦੀ ਤੇ ਪਰਤੇਗਾ ਹੀ।
ਪਰਤੇਗਾ, ਪਰਤੇਗਾ ਮੰਮੀ। ਜਿਹੜੇ ਹੰਕਾਰ ਚ ਆ ਕੇ ਚਲ ਜਾਂਦੇ ਆ ਨਾ, ਉਹ ਕਿਤੇ ਨਾ ਕਿਤੇ ਚੇਤੇ ਜ਼ਰੂਰ ਕਰਦੇ ਹੁੰਦੇ ਨੇ। ਮੈਂ ਇੱਕ ਵਾਰੀ ਹੋਵਾਂ ਉਹਦੇ ਵੱਲ, ਠੀਕ ਹੈ?
ਚੱਲ ਪੁੱਤ, ਤੇਰੀ ਮਰਜ਼ੀ।
ਤੁਸੀਂ ਘੜੀ ਕੁ ਆਰਾਮ ਕਰੋ, ਬੇਫਿਕਰ ਰਹਿਣਾ। ਕੋਈ ਮੈਂ ਲੜਦੀ ਨਹੀਂ ਉਹਦੇ ਨਾਲ ਜਾ ਕੇ, ਮੈਂ ਕੁਝ ਨਹੀਂ ਕਰਦੀ।
ਹਾਂ,
ਤਾਲਾ ਅੰਦਰੋਂ ਲਾ ਲੈਣਾ ਮੰਮੀ ਸ਼ਹਿਰ ਦਾ।
ਤੇ ਤੂੰ ਕੱਲੀ ਜਾਏਂਗੀ?
ਕੋਈ ਨਹੀਂ, ਮੈਂ ਡਰਾਈਵਰ ਨਾਲ ਚੱਲ ਜਾਣਾ ਮੰਮੀ ਮੈਂ।
ਜੇ ਤੁਹਾਡਾ ਵੀ ਮਨ ਹੈ ਜਾਣ ਦਾ ਤੇ ਚੱਲ ਪੋ, ਪਰ ਮੈਂ ਨਹੀਂ ਚਾਹਾਂਗੀ ਤੁਸੀਂ ਜਾਓ ਮੰਮੀ ਉੱਥੇ। ਜਿਸ ਇਨਸਾਨ ਨੇ ਤੁਹਾਨੂੰ ਘਰੋਂ ਕੱਢ ਕੇ ਇੱਕ ਵਾਰੀ ਵੀ ਤੁਹਾਡੇ ਬਾਰੇ ਪੁੱਛਣਾ ਨਹੀਂ, ਜਾਣਨਾ ਨਹੀਂ ਸਮਝਿਆ। ਮੈਂ ਤੇ ਜਾਵਾਂ ਪਹਿਲਾਂ ਜਾ ਕੇ ਵੇਖਾਂ ਤਾਂ ਸਹੀ, ਪੁੱਛਾਂ ਮੇਰੀ ਮਾਂ ਵਾ ਇੱਥੇ ਰਹਿੰਦੀ, ਮੈਂ ਮਿਲਣ ਆਈ, ਵੇਖਾਂ ਕੀ ਕਹਿੰਦੇ ਨੇ, ਝੂਠ ਸੱਚ ਉਹਨਾਂ ਦਾ ਫੜਾਂ ਤਾਂ ਸਹੀ ਜਾ ਕੇ। ਤੁਸੀਂ ਆਰਾਮ ਨਾਲ ਘਰ ਹੀ ਰਹੋ ਮੰਮੀ, ਤੁਹਾਡਾ ਇੱਥੇ ਰਹਿਣਾ ਬਿਹਤਰ ਹੈ। ਮੈਂ ਆ ਕੇ ਤੁਹਾਨੂੰ ਸਾਰਾ ਕੁਝ ਦੱਸਾਂਗੀ ਕੀ ਗੱਲ ਹੋਈ, ਮੇਰੀ ਫਿਕਰ ਨਾ ਕਰਨਾ, ਠੀਕ ਹੈ?
ਠੀਕ ਆ ਪੁੱਤ।
ਫੋਨ ਪਿਆ ਆ ਮੋਬਾਈਲ, ਉਹ 'ਚ ਸਿਮ ਪਈ ਹੋਈ ਹੈ, ਮੇਰਾ ਨੰਬਰ ਵੀ ਸੇਵ ਹੈਗਾ ਜੇ, ਕਰ ਲੈਣਾ ਜਦੋਂ ਲੋੜ ਪਏਗੀ।
ਤੂੰ ਛੇਤੀ ਆ ਜਾ।
ਹਾਂ, ਧੁੱਪੇ ਚੱਲ ਜਾਣਾ ਕੋਠੇ ਭਾਵੇਂ ਆਰਾਮ ਨਾਲ, ਠੀਕ ਹੈ? ਧਿਆਨ ਰੱਖਣਾ, ਬਸ ਤਾਲਾ ਲਾ ਕੇ ਰੱਖਣਾ।
ਠੀਕ।
ਇਹ ਕੌਣ ਆ ਗਿਆ ਇੰਨਾ? ਹਾਂਜੀ।
ਕੀ ਗੱਲ, ਮੈਨੂੰ ਵੀ ਪਹਿਚਾਨਣ ਤੋਂ ਨਾ ਕਰਤੀ ਹੈ ਕਿ ਮੈਂ ਕੌਣ ਆ?
ਕੰਮ ਦੱਸੋ ਜਿਹੜੇ ਕੰਮ ਆਏ ਜੀ।
ਕੰਮ ਸਿਰਫ ਇੰਨਾ ਵਾ ਕਿ ਮੈਂ ਆਪਣੀ ਮਾਂ ਨੂੰ ਮਿਲਣ ਆਈ, ਆਪਣੇ ਪਿਓ ਨੂੰ।
ਹੁਣ ਮੈਨੂੰ ਕਿਵੇਂ ਦੱਸਾਂ ਕਿ ਉਹਦੇ ਕਿੰਨੇ ਦਿਨਾਂ ਦੇ ਘਰ ਨਹੀਂ ਹੈਗੇ। ਅ ਮੰਮੀ ਹੁਣੀ ਨਾ ਉਹ ਧੁੱਪੇ ਬੈਠੇ ਆ, ਜਦੋਂ ਰਾਹ ਗਲੀ ਕਿਤੇ ਮਿਲਣਗੇ ਨਾ ਉਦੋਂ ਮਿਲ ਲਿਓ ਉਹਨਾਂ ਨੂੰ।
ਧੁੱਪੇ ਬੈਠੇ ਨੇ?
ਹਾਂ।
ਤੇ ਠੀਕ ਹੈ ਨਾ, ਦੇ ਦੇ ਆਵਾਜ਼ ਉਹਨਾਂ ਨੂੰ, ਕੋ ਤੁਹਾਡੀ ਕੁੜੀ ਆਈ ਹੈ ਮਿਲਣ ਵਾਸਤੇ, ਬੁਲਾ, ਮੈਂ ਬਾਹਰ ਗਲੀ 'ਚ ਹੀ ਮਿਲ ਲਵਾਂਗੀ।
ਤੁਹਾਨੂੰ ਨਾ ਲੱਗਦਾ ਪਿਛਲੀਆਂ ਗੱਲਾਂ ਭੁੱਲ ਗਈਆਂ। ਤੁਹਾਨੂੰ ਸੇਵਕ ਨੇ ਕੀ ਕਿਹਾ ਸੀ ਕਿ ਤੁਹਾਨੂੰ ਆ ਪਤਾ ਨਹੀਂ ਤੁਸੀਂ ਜਿੱਥੋਂ ਤੱਕ ਕਿੱਦਾਂ ਆ ਗਏ ਜੇ, ਤੁਹਾਨੂੰ ਤੋਂ ਨਾ ਮੁਹੱਲਾ ਨਾ ਲੰਘਣ ਦਵਿਓ, ਇਸ ਕਰਕੇ ਨਾ ਤੁਸੀਂ ਨਾ ਚਲੀ ਜਾਓ ਤੇ ਚੰਗੀ ਗੱਲ ਆ।
ਪਹਿਲੀ ਗੱਲ, ਗਲੀ ਮਹੱਲਾ ਕਿਸੇ ਦੇ ਪਿਓ ਦਾ ਨਹੀਂਗਾ ਤੇ ਨਾ ਹੀ ਸੇਵਕ ਨੇ ਤੇ ਤੂੰ ਖਰੀਦਿਆ। ਤੇ ਦੂਜੀ ਗੱਲ, ਮਾਪੇ ਉਹਦੇ ਕੱਲੇ ਦੇ ਨਹੀਂਗੇ, ਮੇਰੇ ਵੀ ਗਏ ਨੇ, ਸੁਣ ਲਿਆ?
ਤੇ ਮੈਂ ਕੀ ਕਿਹਾ? ਤੁਹਾਡੇ ਵੀ ਉਹਨੇ ਤੇ ਉਹਦੇ ਵੀ ਉਹਨੇ, ਉਹ ਫਿਲਹਾਲ ਸਾਡੇ ਘਰ ਰਹਿੰਦੇ ਆ। ਇਸ ਕਰਕੇ ਨਾ ਜਿਹੜੀ ਵੀ ਕੋਈ ਗੱਲ ਕਰਨੀ ਨਾ ਰਾਹ ਗਲੀ ਮੁਹੱਲੇ 'ਚ ਜਾ ਕੇ ਨਾ ਬਾਹਰ ਜਾ ਗੱਲ ਕਰੋ, ਇੱਥੇ ਨਾ ਕਰਿਓ, ਸਾਡੇ ਘਰੇ ਨਹੀਂ ਗੱਲ ਕਰਨੀ। ਜਦੋਂ ਬਾਹਰ ਕਿਤੇ ਆਉਣਗੇ ਨਾ ਉਦੋਂ ਮਿਲ ਲਿਓ।
ਅੱਛਾ।
ਜਾਓ ਹੁਣ ਤੁਸੀਂ।
ਮੈਂ ਨਾ ਆਪਣੀ ਮਾਂ ਨੂੰ ਤੇ ਆਪਣੇ ਪਿਓ ਨੂੰ ਮਿਲੇ ਬਿਨਾਂ ਨਹੀਂ ਜਾਵਾਂਗੀ। ਤੇ ਰਹੀ ਗੱਲ ਤੁਹਾਡੀ ਵੱਧ ਘੱਟ ਗੱਲਾਂ ਕਰਨ ਦੀ, ਉਹਦਾ ਜਵਾਬ ਮੇਰੇ ਕੋਲ ਹੈਗਾ ਵੈ। ਬੁਲਾ ਆਪਣੇ ਸੇਵਕ ਨੂੰ ਤੇ ਕਹਿ ਦੇ ਉਹਨੂੰ ਉਹਦੀ ਵੱਡੀ ਭੈਣ ਆਈ ਹੈ।
ਸੇਵਕ ਨਾ ਠੀਕ ਨਹੀਂ ਹੈਗੇ, ਉਹ ਦਵਾਈ ਖਾ ਕੇ ਸੁੱਤੇ ਆ, ਇਸ ਕਰਕੇ ਨਾ ਮੈਂ ਨਹੀਂ ਚਾਹੁੰਦੀ ਕਿ ਉਹਨਾਂ ਨੂੰ ਡਿਸਟਰਬ ਕਰਾਂ, ਤੁਸੀਂ ਜਾਓ ਇੱਥੋਂ।
ਮੈਂ ਨਹੀਂ ਉਹਨਾਂ ਨੂੰ ਮਿਲੇ ਬਿਨਾਂ। ਦਰਵਾਜ਼ਾ ਨਾ ਇੰਜ ਹੀ ਖੁੱਲਾ ਰਹਿਣ ਦੇ।
ਕੀ ਗੱਲ ਹੋਈ? ਕਾਹਦਾ ਰੌਲਾ ਪਾਇਆ ਤੁਸੀਂ? ਤੂੰ ਤੂੰ ਇੱਥੇ ਕੀ ਲੈਣ ਆਈ ਐ? ਤੈਨੂੰ ਤਾਂ ਮੈਂ ਮਨਾ ਕੀਤਾ ਸੀ ਵੀ ਸਾਡਾ ਮਹੱਲਾ ਨਾ ਟੱਪੀ।
ਤੂੰ ਹੀ ਤਾਂ ਤੂੰ ਤੇ ਬੜੀ ਛੇਤੀ ਆ ਗਿਆ, ਬੜਾ ਮਤਲਬ ਖੋਰ ਨਿਕਲਿਆ। ਨਾਲ ਮੈਂ ਤੈਨੂੰ ਤੇ ਤੇਰੀ ਇਹ ਲੱਗਦੀ ਘਰ ਦੀ ਨੂੰ ਦੋਨਾਂ ਨੂੰ ਮਿਲਣ ਨਹੀਂ ਆਈ, ਮੈਂ ਆਪਣੇ ਨਾ ਬੁੱਢੇ ਮਾਂ-ਬਾਪ ਨੂੰ ਮਿਲਣ ਆਈ, ਤੇ ਉਹਨਾਂ ਨੂੰ ਬਾਹਰ ਤੋਰ ਦੇ, ਮੈਂ ਉੱਥੇ ਖਲੋ ਕੇ ਮਿਲ ਲਵਾਂਗੀ। ਤੇਰੀ ਦਹਿਲੀਜ਼ ਚੜਨ ਦਾ ਨਾ ਮੈਨੂੰ ਬਹੁਤਾ ਸ਼ੌਂਕ ਨਹੀਂ ਗਾ।
ਤੇ ਮਾਂ ਪਿਓ ਨੂੰ ਤੇ ਤੂੰ ਦੱਸਿਆ ਨਹੀਂ ਇਹਨਾਂ ਨੂੰ? ਚਾਰ ਪੰਜ ਦਿਨ ਹੋ ਗਏ ਤਾਂ ਘਰੋਂ ਨਿਕਲ ਗਿਆ।
ਵਾਹ ਨੀ ਝੂਠਿਆਂ ਦੀ ਉਸਤਾਦ ਨੇ ਹੈ ਮੈਨੂੰ ਕੀ ਕਿਹਾ ਈ ਕਿ ਛੱਤ ਤੇ ਬੈਠੇ ਹੋਏ ਨੇ ਸੇਵਕ ਠੀਕ ਨਹੀਂ ਗਏ। ਉਹ ਛੱਡ ਦੇ ਝੂਠ ਬੋਲਣਾ ਛੱਡ ਦੇ। ਨਾਲ ਕੀ ਕਿਹਾ ਈ, ਕਿੰਨੇ ਦਿਨ ਹੋ ਗਏ ਨੇ?
ਚਾਰ ਪੰਜ।
ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਇੰਨੀ ਗੱਲ ਕਹਿਣ ਲੱਗਿਆ ਕਿ ਚਾਰ ਪੰਜ ਦਿਨ ਹੋ ਗਏ ਉਹ ਬਜ਼ੁਰਗ ਲੋਕ ਘਰੋਂ ਗਏ ਨੇ, ਤੂੰ ਮੈਨੂੰ ਦੱਸਣਾ ਵੀ ਨਹੀਂ ਜ਼ਰੂਰੀ ਸਮਝਿਆ?
ਆਪਣੀ ਮਰਜ਼ੀ ਨਾਲ ਗਏ ਹੋ, ਮੈਂ ਨਹੀਂ ਕੱਢੇ।
ਜਦੋਂ ਤੂੰ ਆਪਣੀ ਮਰਜ਼ੀ ਨਾਲ ਪਿੰਡੋਂ ਨਿਕਲਿਆ ਸੀ ਨਾ, ਤੇ ਤੈਨੂੰ ਦੂਜੇ ਦਿਨ ਅਸੀਂ ਲੱਭ ਲਿਆ ਸੀ ਕਿ ਜਵਾਨ ਪੁੱਤ ਘਰੋਂ ਨਿਕਲਿਆ ਕਿੱਥੇ ਐ। ਤੇ ਜਦੋਂ ਪਤਾ ਲੱਗ ਗਿਆ ਨਾ ਜਿੱਥੇ ਟਿਕਿਆ ਆ ਮੈਂ, ਫੇਰ ਅਸੀਂ ਸੁੱਖ ਦੀ ਨੀਂਦ ਘਰ ਸੁੱਤੇ ਆ। ਤੇ ਤੂੰ ਨਾ ਹੁਣ ਅੰਦਰ ਹੀ ਚੱਲ, ਕਿਤੇ ਮੁਹੱਲੇ 'ਚ ਮੇਰੇ ਕੋਲ ਤਮਾਸ਼ਾ ਨਾ ਲਵਾ ਲਈ। ਤੇ ਤੂੰ ਵੀ ਚੱਲ ਅੰਦਰ, ਨਨਾਣ ਦੇ ਨਾਲ ਗੱਲ ਕਿੱਦਾਂ ਕਰੀਦੀ ਨਾ ਅੱਜ ਤੈਨੂੰ ਵੀ ਜਾ ਸਿਖਾਵਾਂ। ਤੁਰ।
ਚੱਲ ਸਿਮਰਤ, ਲੈ ਹੀ ਚੱਲੀਏ ਇਹਨੂੰ ਅੰਦਰ, ਕਰ ਹੀ ਲਈਏ ਕਿਹੜੀ ਗੱਲ ਕਰਨੀ ਇਹਨੇ। ਗੱਲਾਂ ਤੇ ਮੇਰੇ ਦਿਲ 'ਚ ਵੀ ਬੜੀਆਂ ਦੱਬੀਆਂ ਪਈਆਂ ਸੀ, ਜਿਹੜੀਆਂ ਉਦਣ ਮੇਰੇ ਕੋਲ ਹੋ ਨਹੀਂ ਪਾਈਆਂ।
ਤੇ ਜਿਹੜੀ ਗੱਲ ਕਰਨੀ ਇੱਥੇ ਕਰ ਲਓ, ਹਾਂ ਜ਼ਰੂਰੀ ਅੰਦਰ ਖੜਨਾ?
ਕਰ ਜਾ, ਚੱਲ ਅੰਦਰ। ਅੱਜ
ਵਾਕਈ ਅੱਜ ਚੁੱਪ ਹੀ ਰਹਿ, ਅੱਜ ਨਾ ਆਮਣਾ ਸਾਹਮਣਾ ਹੋ ਹੀ ਲੈਣ ਦੇ।
ਆ ਜਾ, ਅੱਜ ਤੇਰਾ ਆਖਰੀ ਦੇਣੀ ਮੇਰੇ ਘਰ ਦੀ ਦਹਿਲੀਜ਼ ਟੱਪਣ ਦਾ। ਆ ਜਾ।
ਸਹੀ ਕਿਹਾ ਈ, ਇਹ ਅਖੀਰਲੇ ਦਿਨ ਹੋਵੇ ਤੇਰੇ ਵਰਗੇ ਦੇ ਬੂਹੇ ਨਾ ਕਦੀ ਤੱਕਾਂ ਵੀ ਨਾ।
ਆ ਜਾ ਅੰਦਰ, ਅੱਜ ਗੱਲ ਕਰ ਹੀ ਲੈਨੇ ਆ। ਚੱਲ ਆ ਸਿਮਰਤ, ਮਾਰ ਦੇ ਬੂਹਾ। ਚੱਲ ਸਿਮਰਤ, ਜਾ ਪਾਣੀ ਲੈ ਕੇ ਆ ਪੀਣ ਨੂੰ।
ਜ਼ਰੂਰਤ ਨਹੀਂ ਪਾਣੀ ਪੀਣ ਦੀ।
ਤੇ ਫਿਰ ਦੱਸ, ਬੋਲ ਹੁਣ।
ਮੇਰੇ ਨਾਲ ਨਾ ਸੇਵਕ ਤਮੀਜ਼ ਨਾਲ ਗੱਲ ਕਰ, ਕਿਸੇ ਵੀ ਲਿਹਾਜ਼ ਨਾਲ ਦੇਖਿਆ ਜਾਵੇ ਤੇਰੇ ਤੋਂ ਅੱਜ ਵੀ ਮੈਂ ਵੱਡੀ ਆ, ਰਿਸ਼ਤੇ 'ਚ ਵੀ ਵੱਡੀ ਆ।
ਤਮੀਜ਼- ਤਮੀਜ਼ ਮੈਂ ਉਦਣ ਹੀ ਭੁੱਲ ਗਿਆ ਸੀ ਜਿੱਦਣ ਤੂੰ ਮੇਰੀ ਮਰਜ਼ੀ ਦੇ ਖਿਲਾਫ ਹੋ ਕੇ ਵਿਆਹ ਕਰਾ ਲਿਆ।
ਤਮੀਜ਼ ਮੈਂ ਭੁੱਲ ਗਈ, ਤੇਰੇ ਕੋਲ ਤਾਂ ਤਮੀਜ਼ ਦੇ ਨਾਮ ਦਾ ਤੱਤਾ ਵੀ ਨਹੀਂਗਾ। ਤੈਨੂੰ ਤੇ ਇਹ ਨਹੀਂ ਪਤਾ ਕਿ ਤੇਰੇ ਮਾਪੇ ਇਸ ਟਾਈਮ ਹੈ ਕਿੱਥੇ ਨੇ। ਤੂੰ ਕਹਿੰਦੇ ਚਾਰ ਦਿਨ ਹੋ ਗਏ ਘਰੋਂ ਨਿਕਲੇ ਨੇ, ਤੈਨੂੰ ਨਹੀਂ ਪਤਾ? ਤੈਨੂੰ ਕੋਈ ਲਿਹਾਜ਼ ਨਹੀਂ ਕਿਸੇ ਗੱਲ ਦਾ ਹੈਗਾ ਕਿ ਬੁੱਢਾ ਬੁੱਢੀ ਕਿੱਥੇ ਹੋਣਗੇ, ਕਿਹੜੇ ਦਿਨ ਚੱਲਦੇ ਪਏ ਨੇ। ਨਵੰਬਰ ਦੇ ਮਹੀਨੇ ਦੇ ਠੰਡ ਹੋਏਗੀ, ਆਪਣਾ ਟਾਈਮ ਯਾਦ ਕਰ ਲਾ। ਛੋਟਾ ਜਿਹਾ ਹੁੰਦਾ ਸੀ, ਠੰਡ ਲੱਗਦੀ ਸੀ, ਮਾਂ ਬੁੱਕਲ ਚ ਲੈ ਲੈਂਦੀ ਸੀ, ਤੇ ਤੂੰ ਤੂੰ ਮਾਂ ਨੂੰ ਇਸ ਮਕਾਨ ਦੀ ਬੁੱਕਲ ਚੋਂ ਕੱਢ ਕੇ ਬਾਹਰ ਤੋਰਤਾ। ਉਹ ਸ਼ਰਮ ਆਂਦੀ ਮੈਨੂੰ ਤੈਨੂੰ ਆਪਣਾ ਭਰਾ ਕਹਿਣ ਲੱਗਿਆ।
ਅਸੀਂ ਨੀ ਦੀਦੀ ਤੋਰਿਆ ਉਹਨਾਂ ਨੂੰ, ਉਹ ਆਪਣੀ ਮਰਜ਼ੀ ਨਾਲ ਗਏ।
ਚੱਲ ਮੈਂ ਕਹਿੰਨੀ ਆਪਣੀ ਮਰਜ਼ੀ ਨਾਲ ਗਏ, ਉਹਨਾਂ ਦਾ ਦਿਮਾਗ ਫਿਰਿਆ ਸੀ ਨਾ, ਉਹ ਤੁਹਾਡੇ ਵਰਗਿਆਂ ਦੇ ਮੂੰਹ 'ਚ ਕੋਈ ਪ੍ਰਵਚਨ ਨਿਕਲੇ ਹੋਣਗੇ ਤੇ ਤਾਂ ਹੀ ਹੈ ਨਾ।
ਉਹ ਜਿਹੜੇ ਲੋਕ ਲੋਕ ਕੇ ਗੱਲਾਂ ਕਰਦੇ ਸੀ ਨਾ ਕੋਠੇ ਤੇ ਜਾ ਜਾ, ਮੈਨੂੰ ਨਾ ਸਾਰਾ ਪਤਾ ਸੀ।
ਮੈਂ
ਫਿਰ ਇਹ ਗੱਲ ਨਾ ਮੰਮੀ ਨੇ ਆਪ ਮੂੰਹੋਂ ਦੱਸਤਾ ਸੀ ਕਿ ਮੈਂ ਆਪਣੀ ਧੀ ਨੂੰ ਨਹੀਂ ਛੱਡ ਸਕਦੀ। ਅਸੀਂ ਤੇ ਬਸ ਰੱਬ ਵੱਲੋਂ ਗੱਲ ਕੀਤੀ ਕਿ ਹਾਂ ਚਲੋ ਜੇ ਤੁਸੀਂ ਗੱਲ ਕਰਨੀ ਵੀ ਆ ਤਾਂ ਥੋੜੇ ਦਿਨ ਪੈ ਲੈਣ ਦਿੰਦੇ। ਸੇਵਕ ਦੇ ਕਿਹੜਾ ਸਾਰੀ ਉਮਰ ਤੁਹਾਡੇ ਨਾਲ ਨਾਰਾਜ਼ ਰਹਿਣਾ ਸੀ? ਅਕਸਰ ਨੂੰ ਤੁਹਾਡਾ ਭੈਣ ਭਰਾਵਾਂ ਦਾ ਰਿਸ਼ਤਾ ਵਾ, ਇਹ ਰਿਸ਼ਤੇ ਇਦਾਂ ਨਹੀਂ ਛੱਡੇ ਜਾਂਦੇ। ਮੈਂ ਤੇ ਖੁਦ ਇਹਨਾਂ ਨੂੰ ਸਮਝਾਉਣਾ ਸੀ ਕਿ ਨਹੀਂ ਸੇਵਕ, ਜੋ ਹੋ ਗਿਆ ਤੁਸੀਂ ਮਿੱਟੀ ਪਾਓ, ਉਹਨਾਂ ਨਾਲ ਗੱਲ ਕਰੋ। ਪਰ ਮੰਮੀ ਜੋ ਕੁਝ ਵੀ ਕਰਦੇ ਨੇ ਨਾ, ਇਹਦੇ 'ਚ ਤੁਹਾਨੂੰ ਕੀ ਲੱਗਦਾ ਹੈ ਕਿ ਸੇਵਕ ਦੇ ਮਨ 'ਚ ਕੋਈ ਚੰਗਾ ਰਹਿਣਾ ਸੀ?
ਮੈਨੂੰ ਨਾ ਇੱਕ ਗੱਲ ਦਾ ਜਵਾਬ ਦੇਈ, ਥੋੜੇ ਦਿਨਾਂ ਬਾਅਦ ਤੂੰ ਸਾਰੀਆਂ ਗੱਲਾਂ ਕਰਦੀ ਆ। ਦੀਦੀ ਵਿਆਹ ਕਰਾ ਲਓ, ਥੋੜੇ ਦਿਨਾਂ ਨੂੰ ਨਾ ਮੈਂ ਸੇਵਕ ਨੂੰ ਕਹਿ ਦਾਂਗੀ। ਦੀਦੀ ਮੇਰੀ ਮੰਮੀ ਦੇ ਕਹਿਣ ਤੇ ਰਿਸ਼ਤਾ ਕਰ ਲਓ, ਦੀਦੀ ਤੁਸੀਂ ਐਦਾਂ ਕਰ ਲਓ। ਕਹਿਣ ਨੂੰ ਤੂੰ ਤੂੰ ਬੜਾ ਕੁਝ ਕਹਿੰਨੀ ਆ। ਉਹਦੇ ਅੱਖਾਂ ਦੇ ਜਿਹੜੇ ਤੂੰ ਪੱਟੀ ਬੰਨੀ ਆ ਨਾ, ਉਹ ਤੂੰ ਬੱਝੀ ਰਹਿਣ ਦੇ। ਮੈਨੂੰ ਮੇਰੀ ਇੱਕੋ ਗੱਲ ਦਾ ਜਵਾਬ ਚਾਹੀਦਾ ਹੈ। ਜਦੋਂ ਮਾਪੇ ਘਰੋਂ ਗਏ ਨੇ, ਤੂੰ ਮੈਨੂੰ ਕਿਉਂ ਨਹੀਂ ਇੱਕ ਵਾਰੀ ਕਿਹਾ ਕਿ ਘਰੋਂ ਚਲ ਗਈ? ਬੜਾ ਬੇਫਿਕਰ ਹੋ ਕੇ ਜਨਾਨੀ ਦੀ ਬੁੱਕਲ 'ਚ ਜੁੜਿਆ ਰਿਹਾ ਮੈਂ।
ਤੂੰ ਮੇਰੀ ਤੂੰ ਮੇਰੀ ਗੱਲ ਸੁਣ, ਤੂੰ ਮੇਰੀ ਕੀ ਲੱਗਦੀ ਹੈ ਜਿਹੜਾ ਤੈਨੂੰ ਮੈਂ ਦੱਸਦਾ ਕਿ ਮਾਪੇ ਮੇਰੇ ਚਲ ਗਏ?
ਅੱਛਾ, ਤੇ ਫਿਰ ਉਹਨਾਂ ਨੂੰ ਲੱਭਿਆ ਨਹੀਂ ਉਹ?
ਕਿਉਂ ਲੱਭਾਂ? ਹੁਣ ਮੇਰੇ ਉਹ ਕੁਝ ਨਹੀਂ ਲੱਗਦੇ, ਨਾ ਹੀ ਤੂੰ ਮੇਰੀ ਕੁਝ ਲੱਗਦੀ। ਜੇ ਤੈਨੂੰ ਅੱਜ ਅੰਦਰ ਆਉਣ ਦਿੱਤਾ ਹੀ ਨਾ, ਤੇ ਗੱਲ ਕਰਨ ਵਾਸਤੇ ਆਉਣ ਦਿੱਤਾ ਮੈਂ। ਆ ਫਾਲਤੂ ਦੇ ਪ੍ਰਵਚਨ ਨਾ ਦੇ। ਕਿਹੜੀਆਂ ਜ਼ਿੰਮੇਵਾਰੀਆਂ? ਮੈਂ ਨਹੀਂ ਆਪਣੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਦਾ ਰਿਹਾ? ਕੀ ਨਹੀਂ ਕਰਦਾ ਰਿਹਾ ਮੈਂ? ਸਾਰਾ ਕੁਝ ਕੀਤਾ ਪਿੰਡ।
ਕੀ ਕੀਤਾ ਈ? ਕੀ ਕੀਤਾ? ਚੱਲ ਗਣਾ, ਅੱਜ ਇਹ ਗੱਲ ਗਿਣਾ ਦੇ ਮੈਨੂੰ, ਤੂੰ ਕੀਤਾ ਕੀ ਹੈ? ਜਦ ਦਾ ਜੰਮਿਆ ਪਲਿਆ ਹੈ, ਇੰਨਾ ਤਾਂ ਹੋ ਗਿਆ ਹੈ, ਇਹੋ ਜਿਹਾ ਕੀ ਕੀਤਾ ਈ ਮੈਨੂੰ ਵੀ ਦੱਸੀ।
ਉਹ ਤੁਹਾਡੇ ਕਰਕੇ ਚਾਚੇ ਤਾਇਆਂ ਨਾਲ ਲੜਦਾ ਰਿਹਾ ਮੈਂ ਆਪਣੇ, ਹੁਣ ਵੀ ਲੜਿਆ ਨਾ, ਹੱਕ ਦਵਾਇਆ ਨਾ।
ਬਸ ਅੱਛਾ, ਲੜਿਆ ਮੈਂ ਤੂੰ? ਤੇਰੇ ਲਈ ਲੜਾਈਆਂ ਤੇ ਬਥੇਰੀਆਂ ਪਿਓ ਨੇ ਵੀ ਲੜੀਆਂ, ਤੇਰੇ ਲਈ ਲੜਾਈਆਂ ਤੇ ਮਾਂ ਨੇ ਵੀ ਲੜੀਆਂ। ਚੇਤੇ ਕਰ ਉਹ ਦਿਨ ਸਵੇਰ ਦਾ, ਕਿਹੜੇ ਵੇਲੇ ਦਾ ਬਾਪੂ ਨਿਕਲਦਾ ਸੀ ਤੜਕੇ, ਕਿੰਨੀ ਜ਼ਮੀਨ ਹੁੰਦੀ ਸੀ ਉਦੋਂ ਇਕੱਠੀ, ਕੱਲੀ ਵਾਹੀ ਉਹ ਕਰਦਾ ਹੁੰਦਾ ਸੀ। ਤੂੰ ਤਾਂ ਨਹੀਂ ਨਾਲ ਜਾਂਦਾ ਸੀ, ਤੈਨੂੰ ਮੋਢੇ ਚੁੱਕ ਕੇ ਲੈ ਜਾਂਦਾ ਸੀ ਕਿ ਨਾ ਮੇਰਾ ਪੁੱਤ ਕੋਈ ਕੰਮ ਨਹੀਂ ਅਜੇ ਕਰ ਸਕਦਾ, ਅਜੇ ਖੇਡਣ ਦੇ ਦਿਨ ਨੇ ਉਹਦੇ। ਲੋਕਾਂ ਦੇ ਬੱਚੇ ਨਿੱਕੇ ਨਿੱਕੇ ਨਾਲ ਲੱਗ ਜਾਂਦੇ ਸੀ ਮਿੱਟੀ 'ਚ ਲੱਤਾਂ ਮਾਰਨ, ਤੇ ਤੈਨੂੰ ਤੈਨੂੰ ਮੋਢਿਆਂ ਤੇ ਚੜਾ ਕੇ ਉਹ ਆਪ ਮਾਰਦਾ ਸੀ। ਭੁੱਲ ਗਿਆ ਉਹ ਦਿਨ ਕਿ ਉੱਥੇ ਤੇਰੀ ਸੱਸ ਜਾਂ ਜਨਾਨੀ ਆਂਦੀ ਸੀ? ਦੱਸੀ ਯਾਰਾ, ਕਿੰਨਾ ਪੈਸਾ ਲਾਇਆ ਉਹਨੇ, ਕਿੰਨਾ ਪੈਸਾ ਤੇਰੇ ਤੇ ਲਾਇਆ? ਤੂੰ ਕੋਈ ਗਿਣਤੀ ਹੈਗੀ ਤੇਰੇ ਕੋਲ? ਜੇ ਤੂੰ ਅੱਜ ਗਿਣਨ ਬਹਿ ਜਾਏਗਾ ਨਾ ਤੇ ਸ਼ਾਇਦ ਉਂਗਲਾਂ ਵੀ ਥੁੜ ਜਾਣਗੀਆਂ ਗਿਣਦੇ ਗਿਣਦੇ, ਪੈਨ ਚੋਂ ਨਾ ਸਿਆਹੀ ਵੀ ਖਤਮ ਹੋ ਜਾਏਗੀ ਲਿਖਦੇ ਲਿਖਦੇ ਕਿ ਪਿਓ ਨੇ ਤੇਰੇ ਲਈ ਕੀ ਕੀ ਕੀਤਾ ਹੈ। ਉਹ ਮਾਪੇ ਜਿੰਨਾ ਕਰਨ ਨਾ ਓਨਾ ਥੋੜਾ, ਤੇ ਤੂੰ ਗੱਲਾਂ ਕਰਦਾ ਆਪਣੀ ਜ਼ਿੰਮੇਵਾਰੀ ਦੀਆਂ। ਸਾਰਾ ਸਾਲ ਕੰਮ ਕਰਦਾ ਖੇਤੀਬਾੜੀ ਦਾ, ਜੋ ਉੱਥੋਂ ਆਂਦਾ ਸੀ ਸਾਰਾ ਵੇਚ ਵਟ ਕੇ ਤੇਰੀ ਪੜ੍ਹਾਈ ਤੇ ਲਾ ਦਿੰਦਾ ਸੀ। ਜੇ ਇਹਨਾਂ ਨਹੀਂ ਸੋਚਣਾ ਕਿ ਘਰ ਰੋਟੀ ਖਾਣ ਨੂੰ ਹੈਗੀ ਕਿ ਨਹੀਂ ਹੈਗੀ, ਬਾਜ਼ਾਰੋਂ ਚਾਰ ਪੈਸਿਆਂ ਦਾ ਆਟਾ ਲੈਣ ਨਾ ਸੁੱਕੀਆਂ ਰੋਟੀਆਂ ਖਵਾ ਦੇਣੀਆਂ। ਅਸੀਂ ਕਹਿਣਾ ਡੈਡੀ ਇਹ ਤੂੰ ਕੀ ਕਰਨ ਨਿਆ, ਮੈਂ ਅਸੀਂ ਇੰਨੀ ਸੋਹਣੀ ਕਮਾਈ ਕਰਨ ਨੇ ਆ, ਤੂੰ ਚੁੱਕ ਕੇ ਉਹਦੇ ਤੇ ਨੋਟ ਲਾਈ ਜਾਂਦੇ ਆ। ਧੀਏ ਤੂੰ ਤਾਂ ਆਪਣੇ ਘਰ ਚਲ ਜਾਣਾ, ਤੂੰ ਜਮਾਤਾਂ ਘਰ ਘੱਟ ਪੜ੍ਹ ਲਾ, ਮੈਂ ਆਪਣੇ ਪੁੱਤ ਨੂੰ ਪੜ੍ਹਾਉਣਾ ਹੈ, ਦੱਬ ਕੇ ਪੜ੍ਹਾਉਣਾ ਹੈ। ਉਹਨੇ ਨਹੀਂ ਸੋਚਿਆ ਮਾਂ ਦਾ ਆਪਰੇਸ਼ਨ ਹੋਣ ਵਾਲਾ ਸੀ, ਉਹਨੇ ਨਹੀਂ ਸੋਚਿਆ ਮੰਮੀ ਤੜਫਦੀ ਰਹਿ ਗਈ, ਉਂਝ ਦਵਾਈ ਕਰਵਾਉਂਦਾ ਰਿਹਾ ਪਰ ਉਹਦਾ ਆਪਰੇਟ ਨਹੀਂ ਕਰਾਇਆ, ਜਿਹਦੇ ਕਰਕੇ ਮੰਮੀ ਛੇ ਮਹੀਨੇ ਜ਼ਿਆਦਾ ਬਿਮਾਰ ਪਈ।
ਤੇਰੇ ਤੇ ਪੈਸੇ ਲਾਏ, ਕਿਸੇ ਤੇ ਨਹੀਂ ਲਾਏ, ਤੇਰੇ ਤੇ। ਡੈਡੀ ਮੈਂ ਕਾਲਜ ਪੜ੍ਹਨਾ ਹੈ, ਤੈਨੂੰ ਕਾਲਜ ਤੱਕ ਭੇਜਿਆ। ਡੈਡੀ ਮੈਂ ਕੋਰਸ ਕਰਨਾ ਹੈ, ਤੈਨੂੰ ਕੋਰਸ ਕਰਾਇਆ। ਮੈਂ ਕਿਹਾ ਡੈਡੀ ਮੈਂ ਵੀ ਚਾਰ ਜਮਾਤਾਂ ਪੜ੍ਹਨੀ ਹੈ, ਮੈਨੂੰ ਨਹੀਂ ਪੜ੍ਹਾਈਆਂ, ਸਿਰਫ ਤੇਰਾ ਸੋਚਦਾ ਰਿਹਾ। ਧੀਏ ਤੂੰ ਤੇ ਕੱਲ ਚਲ ਜਾਏਂਗੀ ਸਹੁਰੇ ਘਰ, ਤੈਨੂੰ ਤੇ ਤੇਰਾ ਬੰਦਾ ਸਾਂਭੇਗਾ, ਸਾਨੂੰ ਸਾਨੂੰ ਸਾਡਾ ਸੇਵਕ ਸਾਂਭੇਗਾ। ਅੱਜ ਨਾ ਉਂਗਲ ਫੜ ਕੇ ਅਸੀਂ ਉਹਨੂੰ ਤੋਰਦੇ ਪਏ ਆ, ਕੱਲ ਨੂੰ ਜਦੋਂ ਅਸੀਂ ਬੁੱਢੇ ਬੁੱਢੇ ਹੋਏ ਨਾ, ਫਿਰ ਅਸੀਂ ਕੋਈ ਲਾਠੀ ਨਹੀਂ ਫੜਨੀ। ਤੂੰ ਵੇਖੀ ਸੀ ਇੱਕ ਹੱਥ ਨਾਲ ਮਾਂ ਨੂੰ ਤੇ ਦੂਜੇ ਹੱਥ ਨਾਲ ਪਿਓ ਨੂੰ ਫੜ ਕੇ ਲੈ ਕੇ ਜਾਏਗਾ। ਫੜਿਆ? ਵਿਖਾਈ ਉਹ ਹੱਥ, ਕਿੱਥੇ ਨੇ ਉਹ ਹੱਥ ਮਾਂ-ਬਾਪ ਨੂੰ ਜਿਹੜੇ ਛੱਡ ਕੇ ਬੈਠੇ ਹੋਏ ਨੇ? ਤੂੰ ਕਹਿੰਦਾ ਤੂੰ ਬੜਾ ਕਾਮਯਾਬ ਹੈ, ਮੈਂ ਕਹਿੰਦੀ ਤੇਰੇ ਵਰਗੀ ਕਾਮਯਾਬੀ ਹਰ ਪੁੱਤ ਨੂੰ ਦਵੇ, ਪਰ ਕਾਦੀ ਤੇਰੀ ਕਾਮਯਾਬੀ ਜਿਹੜੀ ਆਪਣੇ ਜੋਗੀ ਹੈ? ਤੂੰ ਕਹਿੰਦਾ ਤੇਰੀ ਜਨਾਨੀ ਨੇ ਤੈਨੂੰ ਸਟੈਂਡ ਕੀਤਾ ਹੈ। ਉਹ ਪੜ੍ਹੇ ਲਿਖੇ ਬੰਦੇ ਨੂੰ ਤਾਂ ਹਰ ਕੋਈ ਸਟੈਂਡ ਕਰ ਲੈਂਦਾ ਹੈ। ਲੀਪਾ ਚੋਪੀ ਤਾਂ ਹਰ ਕੋਈ ਕਰਦਾ, ਮਕਾਨ ਬਣੇ ਤੇ ਇਮਾਰਤ ਖੜੀ ਕਰ ਦੋ ਨਾ ਤੇ ਲੀਪਾ ਚੋਪੀ ਹੋ ਜਾਂਦੀ ਹੈ। ਇਹ ਨਾ ਸੋਚੀ ਕਿ ਢੱਠੀ ਬੰਜਰ ਜ਼ਮੀਨ ਨੂੰ ਕੋਈ ਤਿਆਰ ਕਰਕੇ ਵਿਖਾਵੇ ਤੇ ਮੈਂ ਵੀ ਮੰਨ ਜਾਵਾਂ। ਕਰ ਪਾਏਗੀ? ਤੈਨੂੰ ਪ੍ਰੋਪਰ ਸਟੈਂਡ ਕੀਤਾ ਸੀ, ਚਾਰ ਜਮਾਤਾਂ ਪੜਿਆ ਸੀ, ਕੋਰਸ ਕੀਤਾ ਸੀ, ਐਨੇ ਜੋਗਾ ਤੂੰ ਹੈਗਾ ਸੀ। ਜਿਸ ਕੰਪਨੀ 'ਚ ਜਾਏਗਾ ਨਾ, ਜਾ ਕੇ ਆਪਣੇ ਚਾਰ ਪੈਸੇ ਕਮਾ ਲਏਗਾ। ਇਹਨੂੰ ਕਹੋ ਕਿ ਅਨਪੜ੍ਹ ਨੂੰ ਸੜਕ ਤੋਂ ਉਠਾ, ਸ਼ਕਲ ਵੇਖ ਕੇ ਉਠਾ ਲਾ ਭਾਵੇਂ। ਕਰੇਗੀ ਸਟੈਂਡ? ਕਦੀ ਨਹੀਂ ਕਰੇਗੀ। ਅਰੇ ਅਗਲੀ ਨੂੰ ਫਾਇਦਾ ਹੈ, ਅਗਲੀ ਨੇ ਵੇਖਿਆ ਜਵਾਨ ਮੁੰਡਾ ਵੈ, ਮਾਪਿਆਂ ਦੇ ਨਾਲ ਨਹੀਂ ਰਹਿਣ ਦਿਆ, ਪਿੰਡੋਂ ਕਲੇਸ਼ ਚੋਂ ਨਿਕਲਿਆ ਵੈ, ਪਰ ਐਜੂਕੇਟ ਹੈਗਾ ਵੈ, ਹਰ ਤਰ੍ਹਾਂ ਦੀ ਉਹਦੇ ਕੋਲ ਕਾਬਲੀਅਤ ਹੈਗੀ ਹੈ। ਕਿਉਂ ਨਾ ਮੈਂ ਆਪਣੇ ਮਾਪਿਆਂ ਨੂੰ ਕਹਿ ਕੇ ਪੈਸੇ ਚਾਰ ਲਾ ਕੇ ਨੌਕਰੀ ਚੰਗੀ ਕਰਵਾ ਕੇ ਤੇ ਬਿਜ਼ਨਸ 'ਚ ਇਹਨੂੰ ਖੜਾ ਕਰ ਦਵਾਂ। ਕੀਤਾ ਕਿ ਨਹੀਂ ਕੀਤਾ ਏਦਾਂ? ਇਹੀ ਕੁਝ ਕੀਤਾ ਹੈ। ਤੇ ਤੂੰ ਤੂੰ ਕੀ ਕੀਤਾ ਹੈ? ਫਰਜ਼ ਦੀ ਗੱਲ ਕਰਦਾ ਨਾ, ਫਰਜ਼ ਪੂਰੇ ਕਰਨੇ ਚਾਹੀਦੇ ਨੇ। ਮਾਂ-ਬਾਪ ਨੇ ਤਾਂ ਆਪਣੇ ਸਾਰੇ ਫਰਜ਼ ਪੂਰੇ ਕੀਤੇ। ਤੂੰ ਕਿਹਾ ਮੈਂ ਵਿਆਹ ਇਹਦੇ ਨਾਲ ਕਰਾਣਾ ਹੈ, ਮੈਂ ਪਿੰਡ ਥਾਂ ਕਿਤੇ ਨਹੀਂ ਰਹਿਣਾ, ਮੈਂ ਆਪਣੀ ਮਰਜ਼ੀ ਨਾਲ ਕਰਾਣਾ ਹੈ, ਆਪਣੀ ਬਰਾਦਰੀ ਤੋਂ ਬਾਹਰ ਕਰਾਣਾ ਹੈ। ਅਸੀਂ ਹਰ ਗੱਲੋਂ ਖਲੋਤੇ। ਮੈਂ ਕਿਹਾ ਠੀਕ ਹੈ ਡੈਡੀ ਜੀ, ਜੋ ਇਹ ਕਹਿੰਦਾ ਕਰੋ, ਉਧਰ ਮੂੰਹ ਨਾ ਕਰ, ਮੂੰਹ ਇੱਧਰ ਨੂੰ ਕਰ, ਮੇਰੇ ਵੱਲ ਨੂੰ ਤੱਕ, ਸਾਹਮਣੇ ਬਹਿ ਕੇ ਗੱਲ ਕਰਦੀ ਪਈ ਆ। ਤੂੰ ਜਵਾਬ ਦੇ, ਤੇਰੀ ਮਾਂ ਆ ਕੇ ਇੱਥੇ ਰਹਿ ਸਕਦੀ ਹੈ? ਕਿਉਂ? ਕਿਉਂਕਿ ਤੇਰੀ ਮਾਂ ਹੈ। ਚਾਰ ਗੱਲਾਂ ਕਰ ਸਕਦੀ ਹੈ, ਕਿਉਂ? ਪਰ ਤੇਰੀ ਮਾਂ ਹੈ। ਉਹ ਜਿਹਨੇ ਜੰਮਿਆ, ਪਾਲਿਆ, ਪੋਸਿਆ, ਜਿਹਨੇ ਹਰ ਗੱਲੋਂ ਲੜਾਈਆਂ ਮਹੱਲੇ 'ਚ ਰਿਸ਼ਤੇਦਾਰੀਆਂ 'ਚ ਇਹਦੇ ਲਈ ਲਿੱਤੀਆਂ, ਜਿਹਨੇ ਹਰ ਧੁੱਪ ਨਹੀਂ ਵੇਖੀ, ਛਾਂ ਨਹੀਂ ਵੇਖੀ, ਨੇਰੀ ਨਹੀਂ ਵੇਖੀ, ਇਹਦੇ ਲਈ ਹਰ ਟਾਈਮ ਕੱਢਿਆ। ਅੱਜ ਉਹ ਮਾੜੇ ਹੋ ਗਏ ਨੇ। ਦਿਓ ਮੇਰੀਆਂ ਗੱਲਾਂ ਦਾ ਜਵਾਬ। ਬੋਲੋ, ਗੂੰਗੇ ਕਿਉਂ ਹੋਏ ਫਿਰਦੇ ਹੋ? ਤੂੰ ਦੋ ਦਿਨ ਲਈ ਗਿਆ ਸੀ ਸ਼ਹਿਰ, ਦੋ ਦਿਨ ਲਈ ਸੇਵਕ, ਯਾਦ ਕਰ ਪੰਜ ਸਾਲ ਪਹਿਲਾਂ ਹਰ ਜਗ੍ਹਾ ਹਰ ਥਾਂ ਡੈਡੀ ਭੱਜਦੇ ਭੱਜਦੇ ਤੈਨੂੰ ਲੱਭੇ। ਜਦੋਂ ਪਤਾ ਲੱਗਾ ਨਾ ਕਿ ਤੂੰ ਕਿਸੇ ਸਾਗਰ ਦੇ ਨਾਮ ਦੇ ਬੰਦੇ ਨਾਲ ਰਲ ਕੇ ਕੰਮ ਕਰਨਾ ਸ਼ੁਰੂ ਕਰਨ ਲੱਗਾ, ਉਹ ਸਾਗਰ ਜਿਹੜਾ ਅੱਜ ਮੇਰਾ ਬੰਦਾ ਹੈ, ਅਸੀਂ ਤਾਂ ਸੁੱਖ ਦਾ ਸਾਹ ਲੈ ਕੇ ਉਸ ਪਿੰਡ 'ਚ ਬੈਠੇ ਕਿ ਨਹੀਂ, ਉਹ ਤਾਂ ਠੀਕ ਠਾਕ ਹੈ। ਤੈਨੂੰ ਬੁਲਾਇਆ ਨਹੀਂ ਭਾਵੇਂ ਅਸੀਂ ਇੱਕ ਸਾਲ ਕਿ ਚੱਲ ਤੂੰ ਰਾਜੀ ਤੇ ਹੈ, ਤੈਨੂੰ ਜਰਾ ਹੀ ਨਹੀਂ ਤਕਲੀਫ ਨਹੀਂ ਆਈ ਕਿ ਉਹ ਘਰੋਂ ਨਿਕਲ ਗਏ, ਭਰ ਠੰਡ 'ਚ ਨਿਕਲੇ ਨੇ, ਬੁੱਢਾ ਸਰੀਰ ਉਹਨਾਂ ਦਾ, ਕਿਹੜੀ ਗਲੀਆਂ 'ਚ ਫਿਰਦੇ ਹੋਣਗੇ, ਕਿੱਥੇ ਧੱਕੇ ਖਾਂਦੇ ਹੋਣਗੇ, ਰੋਟੀ ਖਾਧੀ ਨਹੀਂ ਖਾਧੀ, ਕੁਝ ਪੀਤਾ ਨਹੀਂ ਪੀਤਾ, ਸੌਣ ਨੂੰ ਚੱਦਰ ਹੈਗੀ ਕਿ ਨਹੀਂ ਹੈਗੀ। ਤੈਨੂੰ ਜਰਾ ਹੀ ਨਾ ਰਾਤੀ ਚੇਤਾ ਨਾ ਆਇਆ ਸੌਣ ਲੱਗਿਆ ਕਿ ਮੈਂ ਤਾਂ ਮਖਮਲ ਦਾ ਕੰਬਲ ਲੈ ਆਨਿਆ ਤੇ ਮੇਰੇ ਮਾਪੇ ਮੇਰੇ ਮਾਪੇ ਕਿੱਥੇ ਪਏ ਹੋਣਗੇ? ਬੋਲ, ਮੇਰੀਆਂ ਗੱਲਾਂ ਦਾ ਮੈਨੂੰ ਜਵਾਬ ਦੇ ਅੱਜ। ਦਿੰਦਾ ਕਿਉਂ ਨਹੀਂ ਪਿਆ? ਤੈਨੂੰ ਪਤਾ ਹੈ? ਤੈਨੂੰ ਪਤਾ ਕਿੱਥੇ ਵੇਖਿਆ ਉਹਨਾਂ ਨੂੰ ਮੈਂ? ਪਤਾ ਤੈਨੂੰ? ਗੁਰਦੁਆਰਾ ਸਾਹਿਬ ਚ ਜ਼ਮੀਨ ਤੇ ਜਿਹੜੇ ਹੁੰਦੇ ਨਾ ਟੇਬਲ ਲੋਹੇ ਦੇ, ਉਹ ਸੀਟ ਦੇ ਉੱਤੇ ਚੱਦਰਾਂ ਨਹੀਂ, ਚੁੰਨੀਆਂ 'ਚ ਵਲੇਟ ਕੇ ਪਏ ਹੋਏ ਸੀ, ਚੁੰਨੀਆਂ 'ਚ ਵਲੇਟ ਕੇ। ਤੂੰ ਪਿਆ ਕਦੀ ਚੁੰਨੀਆਂ 'ਚ ਵਲੇਟ ਕੇ? ਤੈਨੂੰ ਪਤਾ ਕਿੱਦਾਂ ਇੱਕ ਦੂਜੇ ਨੂੰ ਫੜ ਕੇ ਬੈਠੇ ਤੇ ਰੋਂਦੇ ਪਏ ਸੀ? ਸੁੱਕੀ ਰੋਟੀ ਹੱਥ 'ਚ ਫੜੀ ਸੀ, ਸੁੱਕੀ ਰੋਟੀ। ਤੈਨੂੰ ਕਦੀ ਦਿੱਤੀ ਸੁੱਕੀ ਰੋਟੀ? ਘਿਓ ਦੀਆਂ ਚੂਰੀਆਂ ਖਵਾਈਆਂ ਤੈਨੂੰ। ਤੇ ਤੂੰ ਤੂੰ ਅੱਜ ਰਾਜਪਾਟ ਲੈਣ ਨਹੀਂ ਕਿਹਦੇ ਲਈ? ਆ ਪੁੱਤ ਨਾ ਉਹਨਾਂ ਦਾ ਚੰਗੀ ਪਰਵਰਿਸ਼ ਜਿਨ੍ਹਾਂ ਨੇ ਲਿੱਤੀ। ਤੇਰੀ ਮਾਂ ਪਤਾ ਕੀ ਕਹਿੰਦੀ ਸੀ? ਸਾਡੇ ਮੈਟਰ 'ਚ ਨਾ ਆ ਕੇ ਬੋਲ, ਸਾਡੀ ਨੂੰਹ ਸੱਸ ਦਾ ਮੈਟਰ। ਆਹੀ ਕਿਹਾ ਸੀ ਨਾ? ਤੇ ਉਹ ਹਰ ਮੈਟਰ 'ਚ ਆ ਕੇ ਬੋਲੇ। ਬੁਲਾ ਆਪਣੀ ਮਾਂ ਨੂੰ, ਬੁਲਾ ਕਿ ਸੱਤਰ ਲੱਖ ਦਾ ਨੁਕਸਾਨ ਹੋਇਆ ਕਿ ਭਰੇ। ਜੇ ਭਰ ਜਾਏਗੀ ਨਾ ਤੇ ਅੰਜੂ ਨੀਵੀਂ ਥਾਂ ਹੋ ਕੇ ਬਹਿ ਜਾਏਗੀ ਤੇ ਤੁਹਾਡੇ ਛਿੱਤਰ 'ਚ ਪਾਣੀ ਪੀ ਲੇਗੀ। ਉਹ ਸ਼ਰਮ ਕਰੋ, ਸ਼ਰਮ। ਉਹਨਾਂ ਦੇ ਫਰਜ਼ ਪੁੱਛਦੇ ਹੋ, ਕਿਹੜੇ ਭੁਗਤਾਣੇ, ਕਿਹੜੇ ਨਹੀਂ ਭੁਗਤਾਣੇ, ਕਿਹੜੀ ਘੜੀ ਤੁਹਾਡਾ ਭਲਾ ਹੋਣਾ ਹੈ। ਅਸੀਂ ਨੀ ਤੁਹਾਨੂੰ ਮਾੜਾ ਕਹਿੰਦੇ ਕੁਝ ਵੀ, ਪਰ ਤੁਸੀਂ ਰੱਬ ਦੇ ਕਹਿਰ ਤੋਂ ਡਰੋ ਥੋੜਾ ਜਿਹਾ। ਬੁੱਢਿਆਂ ਨੂੰ ਘਰੋਂ ਕੱਢਦੇ ਫਿਰਦੇ ਹੋ। ਲੋਕੀ ਤਾਂ ਜਵਾਨ ਨੂੰ ਨਹੀਂ ਕੋਈ ਘਰੋਂ ਕੱਢਦਾ, ਡਰਦੇ ਨੇ ਕਰਮ ਕਰਨ ਲੱਗਿਆ, ਤੇ ਤੁਸੀਂ ਧੱਕੇ ਦਿੱਤੇ। ਚਾਰ ਗੱਲਾਂ ਉਹਨਾਂ ਨੂੰ ਸੁਣਾਓਗੇ ਤਾਂ ਉਹ ਤਾਂ ਚੁੱਪ ਕੀਤੇ ਜਾਣਗੇ ਨਾ। ਨਾ ਕੋਈ ਦਵਾਈ, ਨਾ ਕੋਈ ਕੱਪੜਾ, ਨਾ ਪੈਰ 'ਚ ਜੁੱਤੀ, ਕਿੱਥੇ ਧੱਕੇ ਖਾਂਦੇ ਗਏ ਹੋਣਗੇ। ਤੇਰੇ ਲਈ ਥਾਣਿਆਂ ਤੱਕ ਪਿਓ ਜਾਂਦਾ ਰਿਹਾ, ਨਾ ਵੀ ਨਾ, ਮੇਰੇ ਪੁੱਤ ਨੂੰ ਕੋਈ ਹੱਥ ਨਾ ਲਾ ਦੇ। ਦੁਕਾਨਾਂ ਤੱਕ ਵੇਚਣ ਲਈ ਕਦੀ ਗਹਿਣੇ ਪਾ ਦਿੰਦਾ ਸੀ। ਤੂੰ ਕੀ ਕੀਤਾ? ਬੋਲ ਨਾ, ਕੀ ਕੀਤਾ ਈ? ਪਿਓ ਨੂੰ ਘਰੋਂ ਗਿਆ ਤੇ ਗਿਆ, ਸੋਚਿਆ ਨਾ ਪਿੰਡ ਚਲ ਗਿਆ ਹੋਏਗਾ, ਹੈਗਾ ਪਿੰਡ ਕੁਛ, ਬਾੜ ਚ ਸਾਰਾ ਕੁਛ ਰੁੜ ਗਿਆ। ਪਤਾ ਨਾ ਰੁੜ ਗਿਆ। ਮੈਂ ਜਾਣੇ ਸ਼ਹਿਰ ਚ ਆ ਗਈ ਨਾ ਬਾੜ, ਫੇਰ ਵੇਖਾਂਗੀ ਤੁਸੀਂ ਲੋਕ ਕਿੱਥੇ ਜਾਂਦੇ ਹੋ। ਤੇਰੀ ਮਾਂ ਰੱਖਦੀ ਕਿ ਭਰਜਾਈ ਰੱਖਦੀ ਕੋਲ, ਤੇ ਤੈਨੂੰ ਕੋਈ ਤੇਰਾ ਯਾਰ ਦੋਸਤ ਰੱਖਦਾ? ਕਹਿੰਦੇ ਯਾਰੀ ਦੋਸਤੀਆਂ ਦੇ ਵਿੱਚ ਕਿਤੇ ਪਿਆਰ ਪੈ ਜਾਏ ਨਾ ਤੇ ਲੋਕੀ ਰਿਸ਼ਤੇਦਾਰੀਆਂ ਪਾਉਣ ਲੱਗ ਪੈਂਦੇ ਨੇ ਦੋ ਮਿੰਟ ਤੋਂ ਪਹਿਲਾਂ ਕਿ ਨਹੀਂ ਯਾਰ, ਇਹਨਾਂ ਨਾਲ ਪਿਆਰ ਵਧਾ ਲਈਏ, ਇਹ ਗੂੜਾ ਹੋ ਜਾਏਗਾ ਰਿਸ਼ਤਾ। ਮੈਂ ਵਿਆਹ ਹੀ ਕੀਤਾ ਸੀ, ਮੈਂ ਕੋਈ ਪਾਪ ਨਹੀਂ ਕੀਤਾ ਸੀ। ਤੂੰ ਤੂੰ ਮੈਨੂੰ ਗੰਦੇ ਸ਼ਬਦ ਕਹਿ ਕਹਿ ਕੇ ਘਰੋਂ ਕੱਢਿਆ। ਤੈਨੂੰ ਜਮਾ ਸ਼ਰਮ ਨਹੀਂ ਆਈ? ਤੈਨੂੰ ਕੋਈ ਖਿਆਲ ਨਹੀਂ ਆਇਆ ਆਪਣੀ ਜ਼ਿੰਮੇਵਾਰੀ ਦਾ ਕਿ ਮੇਰੇ ਮਾਪੇ ਕਿਵੇਂ ਰਹਿੰਦੇ ਹੋਣਗੇ? ਰਹਿ ਇੱਥੇ, ਹਮੇਸ਼ਾ ਲਈ ਰਹਿ ਇੱਥੇ, ਤੂੰ ਵੀ ਰਹਿ। ਮੇਰਾ ਮੂੰਹ ਤੂੰ ਹੀ ਕੀ ਵੇਖਣਾ, ਕਹਿੰਦੇ ਦਲੀਜ ਨਾ ਚੜੀ। ਮੈਂ, ਮੇਰੀ ਮਾਂ, ਮੇਰਾ ਪਿਓ ਕਦੀ ਨਹੀਂ ਤੁਹਾਡੀ ਦਲੀਜ ਚੜਨਗੇ। ਮੈਂ ਰੱਖਾਂਗੀ ਆਪਣੇ ਨਾਲ। ਮੈਂ ਇੰਨੇ ਜੋਗੀ ਨਹੀਂ ਕਿ ਕਿਸੇ ਨੂੰ ਛਤਰ ਛਾਇਆ ਦੇ ਸਕਾਂ, ਪਰ ਮੈਂ ਇੰਨੇ ਜੋਗੀ ਜ਼ਰੂਰ ਹੈਗੀ ਆ ਕਿ ਉਹਨਾਂ ਨੂੰ ਗਲ ਨਾਲ ਲਾ ਕੇ ਰੱਖਾਂਗੀ। ਮੈਂ ਤਾਂ ਸ਼ੁਕਰ ਕਰਦੀ ਰੱਬ ਦਾ ਕਿ ਜਿੰਨਾ ਮਾਪਿਆਂ ਨੇ ਮੈਨੂੰ ਪਾਲਿਆ ਪੋਸਿਆ ਨਾ, ਅੱਜ ਮੈਨੂੰ ਸਾਂਭਣ ਲਈ ਟਾਈਮ ਦੇ ਦਿੱਤਾ ਉਹਨਾਂ ਨੇ। ਅੱਜ ਮੈਂ ਆਪਣੀ ਮਾਂ ਨੂੰ ਉਦਾਂ ਹੀ ਸਾਂਭਾਂਗੀ ਜਿੱਦਾਂ ਮੇਰੀ ਮਾਂ ਨੇ ਮੈਨੂੰ ਸਾਂਭਿਆ। ਅੱਜ ਮੈਂ ਆਪਣੇ ਪਿਓ ਦਾ ਉਦਾਂ ਹੀ ਹੱਥ ਫੜਾਂਗੀ ਜਿੱਦਾਂ ਉਹ ਮੇਰਾ ਹੱਥ ਫੜ ਕੇ ਤੁਰਦਾ ਸੀ। ਤੂੰ ਭੱਜਿਆ ਆਪਣੀਆਂ ਜ਼ਿੰਮੇਵਾਰੀਆਂ ਤੋਂ, ਮੈਂ ਨਹੀਂ ਭੱਜੀ। ਤੂੰ ਭੱਜਿਆ ਸੇਵਕ, ਤੂੰ ਤੂੰ ਬੜਾ ਵੱਡਾ ਗਲਤ ਕੰਮ ਕੀਤਾ ਸੇਵਕ। ਬਸ ਇਹ ਯਾਦ ਰੱਖੀ, ਮੇਰੇ ਮਾਪੇ ਨਾ ਅੱਜ ਵੀ ਮੇਰੇ ਨਾਲ ਨੇ ਤੇ ਕੱਲ ਵੀ, ਪਰ ਅੱਜ ਵੀ ਉਹ ਤੈਨੂੰ ਯਾਦ ਕਰਦੀ ਹੈ, ਰੋਂਦੀ ਹੈ, ਮੇਰਾ ਸੇਵਕ, ਮੇਰਾ ਲਾਲ ਕਿੱਥੇ ਹੈਗਾ ਵੈ? ਪਰ ਮੈਂ ਉਹਨੂੰ ਤੇਰੇ ਵੱਲ ਕਦੀ ਨਹੀਂ ਆਉਣ ਦੇਵਾਂਗੀ। ਸਾਂਭ ਆਪਣਾ ਮਹਿਲ, ਕੰਧਾਂ ਨਾਲ ਗੱਲਾਂ ਕਰੀ, ਕੰਧਾਂ ਨਾਲ ਰੌਣਕਾਂ ਮਲਾਈ। ਜਦੋਂ ਰੱਬ ਤੇਰੇ ਘਰ ਲਾਲ ਦੇਗਾ ਨਾ, ਦੁਆ ਦੇਨੀ ਮੈਂ, ਬਦ ਦੁਆ ਨਹੀਂ ਦਿੰਦੀ। ਤੂੰ ਦੱਸੀ ਨਾ ਉਹਦੀ ਕੋਈ ਭੂਆ, ਨਾ ਉਹਦਾ ਕੋਈ ਦਾਦਾ ਦਾਦੀ, ਕੱਲਿਆਂ ਹੀ ਮੌਜਾਂ ਮਨਾਣਾ, ਕੱਲਿਆਂ ਹੀ ਰਿਸ਼ਤੇਦਾਰੀਆਂ ਨਿਭਾਣਾ। ਚੰਗਾ, ਕੱਲਿਆਂ ਹੀ ਨਿਭਾਣਾ। ਅੱਜ ਤੋਂ ਬਾਅਦ ਤੁਹਾਡੀ ਦਲੀਜ ਨਹੀਂ ਆਵਾਂਗੀ ਕਦੀ ਵੀ। ਮੇਰੇ ਮਾਂ-ਬਾਪ ਨੂੰ ਕੱਢਿਆ ਨਾ, ਮੇਰੇ ਲਈ ਤੁਸੀਂ ਵੀ ਨਹੀਂ ਕੁਝ ਲੱਗਦੇ, ਕੁਛ ਨਹੀਂ ਲੱਗਦੇ।